ਕਾਰਡ ਹੀ ਪਹਿਲਾਂ ਸਾਡਾ ਅਕਾਲੀ ਦਲ ਨੇ ਬਣਾਇਆ ਸੀਗਾ।
ਅਕਾਲੀ ਦਲ ਹੁਣ ਆਉਂਦੀ ਨਹੀਂ, ਅਕਾਲੀ ਦਲ ਕਹਿੰਦੇ ਖੇਰੂ ਖੇਰੂ ਹੋ ਗਈ ਆ।
ਚਾਹੇ ਹੋ ਜੀ ਚਾਹੇ ਹੋ ਜੀ, ਚਾਹੇ ਕਾ ਕਾਂਗਰਸ ਨੂੰ ਪਾ ਦਿਆਂਗੇ ਫਿਰ।
ਹੁਣ ਤਾਂ ਫਿਰ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਰਹਿ ਗਈ। ਅੱਛਾ, ਕਾਂਗਰਸ ਨੂੰ ਪਾਉਂਗੇ।
ਹਾਂ ਹਾਂ।
ਅੱਛਾ, ਠੀਕ ਹੈ ਜੀ।
ਖੇਰੂ ਖੇਰੂ ਹੋ ਗਈ, ਨਾ ਪਾਵਾਂਗੇ ਬਸ ਫਿਰ ਨਾ ਪਾਵਾਂਗੇ।
ਹਾਂਜੀ,
ਖੇਰੂ ਖੇਰੂ ਹੋ ਗਈ ਤਾਂ ਕਿਸੇ ਨੂੰ ਨੀ ਪਾਉਂਦੇ ਫਿਰ ਅਸੀਂ ਜਮਾਂ।
ਫਿਰ ਕਿਹੜੀ ਪਾਰਟੀ ਨੂੰ ਪਾਉਂਗੇ ਜੀ? ਫਿਰ ਕੀ ਕਰੋਗੇ ਵੋਟਾਂ ਦਾ?
ਵੋਟਾਂ ਅਸੀਂ ਅੱਗ 'ਚ ਮਚਾ ਦਾਂਗੇ, ਹੋਰ ਕੀ ਕਰ ਦਾਂਗੇ, ਬਸ ਪਾਉਣੀਆਂ ਹੀ ਨਹੀਂ ਅਸੀਂ ਕਿਸੇ ਨੂੰ।
ਅੱਛਾ ਜੀ, ਫਿਰ
ਇਹ ਤਾਂ ਨਹੀਂ ਵੀ ਜੇ ਐਰਕੀ ਜਿੱਤ ਗਿਆ ਸੀ ਗਾਂਹ ਵਾਸਤੇ ਵੀ ਇਲੈਕਸ਼ਨ ਲੜ ਜੂਗਾ।
ਅੱਛਾ ਜੀ, ਉਹ ਤਾਂ ਕਹਿੰਦਾ ਮੈਨੂੰ ਪਾਉਣਗਾ, ਮਾਤਾ ਕਹਿੰਦਾ ਮੇਰਾ ਸਿਰ ਪਲੂਸ ਦੇਣਾ ਜੀ।
ਹਾਂ, ਹੁਣ ਨਹੀਂ ਲੜਦਾ ਲੁੜਦਾ ਉਹ। ਹਾਂ, ਆਹੋ, ਪੜੋਸ ਦੀਆਂ ਸਿਰ 'ਚ ਛਿੱਤਰ ਵੀ ਮਾਰਨਗੀਆਂ ਸਿਰ 'ਚ, ਪੜੋਸ ਦੀਆਂ ਤਾਂ ਦੂਰ ਰਹਿ ਗਈਆਂ।
ਪੱਕੀ ਗੱਲ ਹੈ ਮਾਤਾ?
ਹਾਂ,
ਸਾਨੂੰ ਭਲਾ ਅੱਗ 'ਚ ਵੋਟਾਂ ਪਾਉਣੀਆਂ ਮਨਜ਼ੂਰ ਆ, ਪਰ ਅਸੀਂ ਵੋਟਾਂ ਨਹੀਂ ਅਸੀਂ ਪਾਉਣੀਆਂ, ਨਹੀਂ ਪਾਉਣੀਆਂ ਅਸੀਂ।
ਆਮ ਆਦਮੀ ਪਾਰਟੀ ਨੂੰ।
ਅਸੀਂ ਤਾਂ ਕਹਾਂਗੇ ਕੁੱਟਿਆ ਕਰੋ ਛਿੱਤਰਾਂ ਨਾਲ ਜਿਹੜਾ ਕੋਈ ਵੋਟ ਮੰਗਣ ਆਉਂਦਾ। ਕੀ ਭਗਵੰਤ ਮਾਨ ਨੂੰ ਅਸੀਂ ਕੀ ਕੀਜੇ? ਜਿੱਤਿਆ ਤੀਹ ਕਿੱਲੋ ਕਣਕ ਤੋਂ ਤੇ ਪੰਦਰਾਂ ਕਿੱਲੋ ਪੰਜ ਕਿੱਲੋ ਤੇ ਲੈ ਆਂਦਾ। ਭਗਵੰਤ ਮਾਨ ਨੂੰ ਅਸੀਂ ਕੀ ਗਿਣੀਏ?
ਅੱਛਾ
ਜੀਭ ਵਾਲੀ ਗੋਲੀ ਜਿਹੜੀ ਆ, ਹਰੇਕ ਜਵਾਕ ਨੇ ਕਾਟ ਬਣਾ ਕੇ ਆਪਦੇ ਉਹ ਲਿਆ ਲਿਆ ਕੇ ਆਮ ਕਰੀ ਜਾਂਦੇ। ਬੰਦ ਇਹ ਕਿੱਥੋਂ ਕਰ ਦੇਣਗੇ?
ਅੱਛਾ ਜੀ,
ਹਾਂ, ਇਹਨਾਂ ਤਾਂ ਸਾਰੇ ਹਸਪਤਾਲਾਂ 'ਚ ਖੋਲਤੀਆਂ।
ਅੱਛਾ ਜੀ। ਮਨਰੇਗਾ ਦਾ ਕੰਮ ਮਿਲ ਜਾਂਦਾ ਜੀ?
ਕਿਤੇ ਮਿਲਦਾ ਜੀ, ਥੋੜ੍ਹੇ ਦਿਨ ਹੀ ਚੱਲਦਾ, ਫਿਰ ਜਿਹੜੇ ਪਾਰਟੀ ਬਾਜ਼ ਆ ਉਹ ਬੰਦ ਕਰਾ ਦਿੰਦੇ ਆ।
ਸਰਕਾਰ ਤਾਂ ਦਾਅਵੇ ਕਰਦੀ ਹੈ ਰੁਜ਼ਗਾਰ, ਕਹਿੰਦੀ ਸੌ ਦਿਨ ਦਾ ਪੱਕਾ ਮਿਲ ਜਾਂਦਾ ਮਨਰੇਗਾ ਦਾ ਕੰਮ ਆ ਜਿਹੜਾ ਇਮਾਨਦਾਰ ਸਰ।
ਜਿਹੜੇ ਪਾਸਿਆਂ ਵਾਲੇ ਆ ਜੀ, ਬੰਬਰ ਸਰਪੰਚ ਨਹੀਂ ਚੱਲਣ ਦਿੰਦੇ ਕੰਮ।
ਅੱਛਾ ਜੀ, ਪਿੰਡਾਂ ਦੇ ਬੰਬਰ ਸਰਪੰਚ
ਹਾਂਜੀ, ਉਹ ਚੱਲਣ ਨਹੀਂ ਦਿੰਦੀ ਪੰਚਾਇਤ ਕੰਮ ਜੀ।
ਪੰਚਾਇਤ ਨਹੀਂ ਚੱਲਣ ਦਿੰਦੀ।
ਹਾਂਜੀ, ਝੱਖੜ ਵਾਲਾ ਜੀ।
ਕਿਹੜਾ ਪਿੰਡ ਆ ਮਾਤਾ? ਝੱਖੜ ਵਾਲਾ। ਮਨਰੇਗਾ ਦਾ ਕੰਮ ਕਿੰਨੇ ਕਾਰਡ ਆ ਤੁਹਾਡੇ ਪਿੰਡ 'ਚ?
ਸਾਡੇ ਪਿੰਡ 'ਚ ਢਾਈ ਸੌ ਕਾਟ ਆ ਜੀ, ਢਾਈ ਤਿੰਨ ਸੌ ਕਾਟ ਹੈਗਾ ਸਾਡੇ।
ਠੀਕ ਹੈ ਮਾਤਾ, ਹੁਣ ਵੋਟਾਂ ਪਈਆਂ ਸੀ, ਫਿਰ ਉਦੋਂ ਲੀਡਰ ਆਏ ਸੀ, ਉਦੋਂ ਕਿਹਾ ਨਹੀਂ ਉਹਨਾਂ ਨੂੰ ਵੀ?
ਨਹੀਂ ਆਏ ਜੀ ਲੀਡਰ, ਅਸੀਂ ਬਹੁਤ ਬੰਦੇ ਇਕੱਠੇ ਸੀ, ਬਹੁਤ ਇਕੱਠ ਹੋਇਆ ਸਾਡਾ ਪਿੰਡ ਵਿੱਚ, ਨਹੀਂ ਆਏ।
ਜੀ
ਮੇਰੀ ਨੂੰਹ ਦੀ I D ਕਟਾਤੀ ਇਹਨਾਂ ਨੇ, ਬੰਬਰਾ ਸਰਪੰਚਾਂ ਨੇ।
ਤੁਹਾਡੀ?
ਮੇਰੀ ਨੂੰਹ ਮੇਟ ਆ ਜੀ, ਪਵਨਦੀਪ।
ਠੀਕ ਹੈ, ਉਹਦੇ ਵਾਸਤੇ ਅੱਜ ਧਰਨਾ ਲਾਇਆ ਸੀ।
ਹਾਂਜੀ ਹਾਂਜੀ।
ਠੀਕ ਹੈ, ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਮੌਜੂਦ ਆ ਭੈਣਾਂ। ਹਾਂਜੀ ਭੈਣੇ, ਮਿਲ ਜਾਂਦਾ ਮਨਰੇਗਾ ਦਾ ਕੰਮ?
ਨਾ ਜੀ ਨਾ, ਦਸ ਦਿਨ ਹੀ ਚੱਲਦਾ ਇਹ।
ਦਸ ਦਿਨ ਹੀ ਚੱਲਦਾ।
ਹਾਂਜੀ, ਦਸਾਂ ਦਿਨਾਂ ਬਾਅਦ ਰੌਲਾ ਪੈ ਜਾਂਦਾ। ਸਾਡੀ ਮੇਟ ਆ ਅਤੇ ਇਹਨੂੰ ਵਿਚਾਰੀ ਨੂੰ ਹੁਣ ਉਹਨਾਂ ਨੇ I D ਇਹਦੀ ਕਟਵਾ ਦਿੱਤੀ ਆ।
ਹੂੰ ਆਈਡੀ ਕਟਵਾਤੀ। ਸਰਕਾਰ ਤਾਂ ਇਮਾਨਦਾਰਾਂ ਨਾਲੇ ਵੋਟਾਂ ਵੀ ਤੁਸੀਂ ਪਾਈਆਂ ਸੀ ਫਿਰ।
ਹਾਂਜੀ, ਵੋਟ ਪਾਈ ਸੀਗੀ, ਪਰ ਲੇਕਿਨ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੈਗਾ ਸਰਕਾਰੀ।
ਭੈਣੇ ਕੀ ਕੰਮ ਕਰਦੇ ਹੋਵੋਗੇ? ਪਹਿਲਾਂ ਹੀ ਢਿੱਲਾ ਜਿਹਾ ਬੋਲਦੀਆਂ ਤੂੰ ਤਾਂ।
<laughs> ਕੋਈ ਕੰਮ ਨਹੀਂ ਕਰਦੇ ਜੀ, ਆਹੀ ਕਰਦੇ ਘਰ।
ਅੱਛਾ, ਮਨਰੇਗਾ ਦਾ ਕੰਮ ਵੀ ਕਰ, ਮੈਨੂੰ ਤਾਂ ਲੱਗਦਾ ਨਹੀਂ ਕਹੀਦਾ ਡੱਕ ਮਾਰਦੇ ਹੋਵੋਗੇ ਤੁਸੀਂ।
ਨਹੀਂ ਜੀ, ਨਹੀਂ ਕਰਦੇ ਕੰਮ।
ਕਰਦੇ ਆ? ਅੱਛਾ, ਠੀਕ ਹੈ।
ਹਾਂਜੀ।
ਭੈਣੇ, ਹਜ਼ਾਰ ਰੁਪਏ ਦੇ ਖਾਤਰ ਤੁਸੀਂ ਵੋਟਾਂ ਪਾਈਆਂ ਸੀ, ਬਾਨਵੇਂ ਐਮ ਐਲ ਏ ਜਿਤਾਤੇ ਸੀ ਉਦੋਂ।
ਨਹੀਂ ਜੀ, ਕੁਛ ਨਹੀਂ, ਕੁਛ ਨਹੀਂ ਦਿੰਦੇ ਗੇ, ਕਹਿ ਦਿੰਦੇ ਆ ਆਈ ਵਾਰ।
ਹਾਂ
ਐਤਕੀ ਪਾਰਟੀ ਬਦਲਤੀ ਆ, ਉਹਨੂੰ ਵੋਟਾਂ ਪਾਤੀਆਂ, ਪਰ ਕੁਛ ਦਿੱਤਾ ਨਹੀਂ ਗਾ।
ਹਾਂ
ਬੱਚੇ ਪੜ੍ਹੇ ਫਿਰਦੇ ਹੈਗੇ ਸਾਡੇ, ਬੀ ਏ ਕੀਤੀ ਵਾਲੇ ਫਿਰਦੇ ਆ।
ਹਾਂ, ਉਹ ਤਾਂ ਕਹਿੰਦੇ ਨੌਕਰੀਆਂ ਦੇਤੀਆਂ ਤਰਤਾਲੀ ਹਜ਼ਾਰ।
ਨਹੀਂ ਜੀ, ਕੁਛ ਨਹੀਂ, ਵਿਚਾਰੇ ਝੋਨੇ 'ਚ ਰੁਲਦੇ ਫਿਰਦੇ ਸਾਡੇ।
ਨੇਤਰੋ ਇਹ ਖਬਰਾਂ ਆਉਂਦੀਆਂ ਭੈਣੇ, ਕਹਿੰਦੇ ਕਿ ਆਹ ਦੇਖ ਲਓ ਜੀ। ਹਾਂਜੀ,
ਨਾ ਜੀ ਨਾ, ਕੋਈ ਨੌਕਰੀ ਨਹੀਂ, ਕੁਛ ਨਹੀਂ ਸਾਡੇ ਵਾਸਤੇ, ਗਰੀਬਾਂ ਵਾਸਤੇ।
ਹਾਂ, ਮਿਲੀ ਨਹੀਂ ਨੌਕਰੀ?
ਨਹੀਂ ਜੀ।
ਤੁਹਾਡੇ ਪਿੰਡ 'ਚ ਕਿਸੇ ਨੂੰ ਨਹੀਂ ਮਿਲੀ ਹੈ?
ਨਹੀਂ ਜੀ।
ਫਲੈਕਸ ਬੋਰਡ ਲਾਏ ਪਏ ਆ ਭਗਵੰਤ ਮਾਨ ਨੇ ਤਾਂ ਆਪਦੀਆਂ ਫੋਟੋ ਨਾਲ ਲਾ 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 ਕੇ।
ਨਾ ਜੀ ਨਾ, ਕੋਈ ਨਹੀਂ। ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਔਰਤਾਂ ਨੂੰ ਦੇਵਾਂਗੇ, ਕੋਈ ਉਹਦੇ ਵਿੱਚੋਂ ਇੱਕ ਰੁਪਈਆ ਨਹੀਂ ਖਾਤੇ 'ਚ ਕਿਸੇ ਦੇ।
ਅੱਛਾ, ਇੱਕ ਰੁਪਈਆ ਨਹੀਂ?
ਨਹੀਂ।
ਖਾਤਾ ਚੈੱਕ ਕਰਾ ਲਿਆ ਸੀ?
ਹਾਂਜੀ, ਸਾਰਿਆਂ ਨੇ ਕਰਵਾਏ ਆ, ਇਹ ਨਹੀਂ ਕੋਈ ਗੱਲ।
ਅੱਛਾ ਜੀ, ਹਜ਼ਾਰ ਰੁਪਈਆ ਉਹ ਕਹਿੰਦੇ ਪਾਤਾ ਸੀ, ਉਹ ਤਾਂ ਹਰਿਆਣੇ 'ਚ ਵੀ ਹੁਣ ਕਹਿੰਦੇ ਪ੍ਰਚਾਰ ਕਰ ਦਿੱਤਾ ਹਜ਼ਾਰ।
ਹਾਂਜੀ। ਹਾਂ ਜੀ ਨਾ, ਉੱਥੇ ਪਾਇਆ ਹੋਊਗਾ ਪਰ ਇੱਥੇ ਨਹੀਂ, ਸਾਡੇ ਪਿੰਡ 'ਚ ਤਾਂ ਕੋਈ ਨਹੀਂ ਸਰਕਾਰੀ।
ਅੱਛਾ ਜੀ, ਭੈਣੇ ਕਿਵੇਂ ਪਾਏ ਨਹੀਂ ਪੈਸੇ?
ਨਹੀਂ।
ਨਹੀਂ ਜੀ, ਨਹੀਂ।
ਆ ਗਏ, ਉਹ ਤਾਂ ਕਹਿੰਦੇ ਹਰਿਆਣੇ 'ਚ ਵੀ ਜਾ ਕੇ ਕਹਿੰਦੇ ਪੈਸੇ ਪਾਤੇ ਹਜ਼ਾਰ ਰੁਪਈਆ ਖਾਤੇ।
ਸਾਡੇ ਪਿੰਡ ਨਹੀਂ ਆਏ ਜੀ, ਹੋਰ ਭਲਾ ਕਿਤੇ ਆ ਗਏ ਹੁਣ।
ਜੇ ਹੁਣ ਤੂੰ ਰੋਟੀ ਖਾ ਲਈ ਤਾਂ ਸਾਨੂੰ ਕੀ ਆਸਰਾ ਉਹਦਾ, ਤਾਂ ਤੈਨੂੰ
ਹਾਂਜੀ।
ਅੱਛਾ ਜੀ, ਕਿਵੇਂ ਮਾਤਾ ਆ ਗਿਆ ਮੈਂ ਤੇਰੇ ਕੋਲ, ਇੱਧਰਲੇ ਪਾਸੇ ਆਇਆ ਮਾਤਾ ਕੋਲ।
ਹੀ ਹੋਊਗਾ।
ਮਾਤਾ ਬਾਨਵੇਂ ਐਮਐਲਏ ਜਿਤਾਤੀ ਸੀ ਭਗਵੰਤ ਮਾਨ ਦੇ, ਕਹਿੰਦੀਆਂ ਹਜ਼ਾਰ ਰੁਪਈਆ ਦੇਊਗਾ ਭ- ਭਗਵੰਤ ਮਾਨ। ਮਾਤਾਵਾਂ ਨੇ ਵੀ ਪਾਈਆਂ, ਔਰਤਾਂ ਨੇ ਪਾਈਆਂ, ਸਾਰੀਆਂ ਨੇ, ਭੈਣਾਂ ਨੇ ਵੀ ਪਾਈਆਂ। ਕਿਵੇਂ ਆ ਗਿਆ ਹਜ਼ਾਰ ਰੁਪਈਆ ਖਾਤੇ 'ਚ?
ਉਹ ਤੋਂ ਪੈਨਸ਼ਨ ਵੀ ਕਟਾਉਣ ਨੂੰ ਫਿਰਦੇ, ਤੂੰ ਹਜ਼ਾਰ ਰੁਪਈਆ ਕਹਿਣਾ।
ਹੂੰ।
ਉਹ ਕਹਿੰਦੇ ਪਹਿਲਾਂ ਉਹ ਕਰਦੇ ਹੈਗੇ, ਸਨਾਕਸ ਕਰਦੇ ਆ, ਫੇਰ ਪੈਨਸ਼ਨ ਦਿੰਦੇ ਆ।
ਨਹੀਂ, ਕਾਹਤੋਂ ਕਟਵਾਉਣ ਨੂੰ ਫਿਰਦੇ ਆ ਪੈਲਸਨ?
ਤੇ ਉਹ ਕਹਿ ਦਿੰਦੇ ਹੈਗੇ ਇਹਨਾਂ ਕੋਲੇ ਬਹੁਤ ਕੁਛ ਹੈ। ਜੇ ਸਾਡੇ ਕੋਲੇ ਬਹੁਤ ਕੁਛ ਹੋਵੇ ਤੇ ਫਿਰ ਸੜਕ ਤੇ ਕਿਉਂ ਆ ਕੇ ਬੈਠ ਗਏ?
ਅੱਛਾ ਜੀ, ਤੈਨੂੰ ਕਿਵੇਂ ਪਤਾ ਲੱਗਿਆ ਮਾਤਾ ਵੀ ਪੈਲਸਨ ਕਟਵਾਉਣ ਨੂੰ ਫਿਰਦੇ ਆ?
ਸੜਕ ਬਥੇਰਾ ਵਾਧੂ ਆਹ ਆਉਂਦਾ, ਮੋਬਾਈਲਾਂ ਤੇ ਆਉਂਦਾ ਸਾਰਾ ਕੁਛ।
ਅੱਛਾ, ਕਹਿੰਦੇ ਵੀ ਪੈਲਸਨ ਕੱਟਣੀ ਆ।
ਹਾਂ, ਵੀ ਜਿਹਦੇ ਕੋ ਮਤਲਬ ਬੱਚਾ ਨੌਕਰੀ ਤੇ ਆ ਜਾਂ ਕਿਵੇਂ, ਮਤਲਬ ਕਹਿ ਦਿੰਦੇ ਉਹਦੀ ਪੈਨਸ਼ਨ ਕੱਟ ਦਿਓ।
ਹਾਂ, ਅੱਛਾ, ਨੌਕਰੀ ਤੇ ਲੱਗੇ ਜਿਹਨਾਂ ਉਹਨਾਂ ਦੀ ਕੱਟਣੀ ਆ, ਫਿਰ ਜਿਹੜੇ ਗਰੀਬ ਆ ਉਹਨਾਂ ਦੀ ਤਾਂ ਨਹੀਂ ਕੱਟਦੇ?
ਕੀ ਭਗਵੰਤ ਮਾਨ ਨੂੰ ਅਸੀਂ ਕੀ ਕੀਜੇ? ਜਿੱਤਿਆ ਤੀਹ ਕਿੱਲੋ ਕਣਕ ਤੋਂ ਤੇ ਪੰਦਰਾਂ ਕਿੱਲੋ ਪੰਜ ਕਿੱਲੋ ਤੇ ਲੈ ਜਾਂਦਾ ਭਗਵੰਤ ਮਾਨ ਨੂੰ ਅਸੀਂ ਕੀ ਗਿਣੀਏ?
ਅੱਛਾ ਜੀ, ਪਹਿਲਾਂ ਤਾਂ ਵੋਟਾਂ ਪਾਤੀਆਂ, ਹਜ਼ਾਰ ਰੁਪਇਆ ਮਿਲੂਗਾ ਕਹਿੰਦੇ, ਹੁਣ ਕਣਕ ਤਾਂ ਕੱਟੂਗਾ ਉਹ।
ਦੱਸੋ ਮੈਨੂੰ। ਹਾਂ, ਤੇ ਕੱਟੂਗਾ ਤਾਂ ਕੋਈ ਨਹੀਂ, ਪਾਰਟੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ, ਜਿੱਤ ਹਾਰ ਵੀ ਆਉਂਦੀ ਰਹਿੰਦੀ ਆ।
ਹੂੰ।
ਇਹ ਤਾਂ ਨਹੀਂ ਵੀ ਜੇ ਐਰਕੀ ਜਿੱਤ ਗਿਆ ਸੀ ਗਾਂਹ ਵਾਸਤੇ ਵੀ ਇਲੈਕਸ਼ਨ ਲੜ ਜੂਗਾ।
ਅੱਛਾ ਜੀ, ਉਹ ਤਾਂ ਕਹਿੰਦਾ ਮੈਨੂੰ ਪਾਉਣਗਾ ਮਾਤਾ, ਕਹਿੰਦਾ ਮੇਰਾ ਸਿਰ ਪਲੂਸ ਦੇਣਾ ਜੀ।
ਹਾਂ, ਹੁਣ ਨਹੀਂ ਲੜਦਾ ਲੁੜਦਾ ਉਹ। ਹਾਂ, ਆਹੋ, ਪੜੋਸ ਦੀਆਂ ਸਿਰ 'ਚ ਛਿੱਤਰ ਵੀ ਮਾਰਨਗੀਆਂ ਸਿਰ 'ਚ, ਪੜੋਸ ਦੀਆਂ ਤਾਂ ਦੂਰ ਰਹਿ ਗਈਆਂ।
ਪੱਕੀ ਗੱਲ ਆ ਮਾਤਾ?
ਹਾਂ, ਮੇਰੇ ਸਾਹਮਣੇ ਆ ਜਾ, ਮੈਂ ਤਾਂ ਲਾਜ਼ਮੀ ਮਾਰੂ, ਹੋਰ ਕੋਈ ਮਾਰੇ ਕੋਈ ਨਾ ਮਾਰੇ।
ਨਹੀਂ, ਹੁਣ ਉਹਦੇ ਘਰ ਵਾਲੀ ਵੀ ਨਾਲ ਮਾਤਾ ਜੀ, ਹੁਣ ਡਾਕਟਰ ਗੁਰ ਗੁਰਪ੍ਰੀਤ ਕੌਰ ਹੈ ਜਿਹੜੀ, ਉਹ ਵੀ ਪ੍ਰਚਾਰ ਕਰਦੀ ਹੈ ਨਾਲ, ਕਹਿੰਦੀ ਵੀ ਮੈਨੂੰ ਮਾਤਾ ਕੁਛ ਨਹੀਂ ਕਹਿੰਦੀ, ਹਜ਼ਾਰ ਰੁਪਈਆ ਸੀ ਕਹਿੰਦੇ ਸੌ ਰੁਪਈਆ ਵੱਧ,
ਤੇ ਆਵੇ ਤਾਂ ਸਹੀ ਪਿੰਡਾਂ 'ਚ, ਉੱਥੇ ਬੈਠੀ ਗੱਲਾਂ ਕਰੀ ਜਾਂਦੀ ਹੈ ਜਿੱਥੇ।
ਸੌ ਰੁਪਈਆ ਵੱਧ ਦੇਣਗੇ ਮਾਤਾ, ਹੁਣ ਵੋਟਾਂ ਪਾਉਣਗੇ।
ਆਹੋ, ਕੋਈ ਨਹੀਂ,
ਪਾਉਣਗੇ ਲੋਕ ਵੋਟਾਂ ਕਿ ਨਹੀਂ ਪਾਉਂਦੇ?
ਹਜ਼ਾਰ ਰੁਪਈਏ ਦਾ ਵਾਅਦਾ ਕਰਕੇ ਤਾਂ ਅੱਜ ਤੱਕ ਨਹੀਂ ਕੋਈ ਉਪੜਿਆ, ਤੇ ਸੌ ਰੁਪਈਆ ਕਿਹੜਾ ਵੱਧ ਦੇ ਦੂਗਾ?
ਹਰਿਆਣੇ 'ਚ ਰਿਸ਼ਤੇਦਾਰੀ ਹੈਗੀ, ਹੁਣ ਉਧਰ ਵੋਟਾਂ ਪੈਣੀਆਂ, ਉਧਰ ਵੀ ਕਹਿੰਦੇ ਹਜ਼ਾਰ ਰੁਪਈਆ ਦੇ ਦੇਣਾ ਸੀ।
ਜੇ ਤੂੰ ਰੋਟੀ ਖਾ ਲਈ ਤਾਂ ਤੇਰੇ ਢਿੱਡ 'ਚ ਜਾਊ। ਜੇ ਹਰਿਆਣੇ 'ਚ ਪੈਸੇ ਮਿਲਦੇ ਆ ਤਾਂ ਸਾਨੂੰ ਕੀ ਆਸਰਾ ਹਰਿਆਣੇ ਵਾਲਿਆਂ ਨੂੰ ਹੋਊ?
ਨਹੀਂ, ਹਜੇ ਉਹਨਾਂ ਨੂੰ ਤਾਂ ਲਾਰਾ ਲਾਉਂਦੇ ਆ, ਪਹਿਲਾਂ ਤੁਹਾਨੂੰ ਲਾਇਆ ਸੀ, ਤੁਸੀਂ ਪਾਈਆਂ ਸੀ।
ਤੇ ਬਸ ਫਿਰ
ਹਰਿਆਣੇ ਵਾਲਿਆਂ ਨੂੰ ਕਹੋਗੇ ਵੀ ਪਾ ਦਿਓ ਵੋਟਾਂ ਇਹਨਾਂ ਨੂੰ?
ਨਾ, ਅਸੀਂ ਤਾਂ ਨਹੀਂ ਕਹਿੰਦੇ।
ਅੱਛਾ ਜੀ,
ਅਸੀਂ ਤਾਂ ਕਹਾਂਗੇ ਕੁੱਟਿਆ ਕਰੋ ਛਿੱਤਰਾਂ ਨਾਲ ਜਿਹੜਾ ਕੋਈ ਵੋਟ ਮੰਗਣ ਆਉਂਦਾ ਉਹਨੂੰ।
ਕਹੋਗੇ ਗੱਪ ਮਾਰਦੇ ਆ?
ਨਹੀਂ, ਅਸੀਂ ਕਹਾਂਗੇ ਝੂਠ ਹੈ ਮਾਰਦੇ ਆ, ਜਿੰਨਾ ਇਹਨਾਂ ਕੋਲੇ ਝੂਠ ਤੂਫਾਨ ਆ ਇੰਨਾ ਕਿਸੇ ਕੋਲੇ ਨਹੀਂ।
ਹਾਂ, ਅੱਛਾ ਜੀ, ਪਹਿਲਾਂ ਤਾਂ ਮਾਤਾ ਉਹਨਾਂ ਦੇ ਭਾਸ਼ਣ ਸੁਣਨ ਵਾਸਤੇ ਵਾਧੂ ਵਾਰੀ ਜਾਂਦੇ ਹੁੰਦੇ ਸੀ।
ਹਾਂਜੀ, ਪੁੱਤ, ਸਾਨੂੰ ਸਹੀ ਗੱਲ ਦੱਸਾਂ, ਅਸੀਂ ਤਾਂ ਵੋਟ ਵਾਲਿਆਂ ਦੇ ਅੱਗੇ ਕਿਤੇ ਹੋਏ ਹੀ ਨਹੀਂ। ਕਹਿ ਦਿੰਦੇ ਹੁੰਨੇ ਵੋਟ ਪਾਉਣੀ ਆ, ਪਾ ਦਿਆਂਗੇ, ਬਸ ਗੱਲ ਮੁੱਕੀ।
ਠੀਕ ਹੈ, ਠੀਕ ਹੈ, ਆਪਦੀ ਮਰਜ਼ੀ ਨਾਲ ਪਾ ਦਿੰਦੇ ਆ।
ਹਾਂ, ਆਪਦੀ ਮਰਜ਼ੀ ਨਾਲ ਪਾ ਦੇ।
ਫਿਰ ਹੁਣ ਉਹ ਕਹਿੰਦੇ ਮਰਜ਼ੀ ਨਾਲ ਹੀ ਪੈਸੇ ਦੇਵਾਂਗੇ, ਮਰਜ਼ੀ ਨਾਲ ਹੀ ਨਰੇਗਾ ਦਾ ਕੰਮ ਦੇਵਾਂਗੇ।
ਫੇਰ ਕੀ ਆ? ਤੇ ਕ- ਹੁਣ ਕਿਹੜਾ ਜਿੱਤ ਹਾਰ ਨਹੀਂ ਹੋਣੀ?
ਹਾਂ, ਹੋਊਗੀ।
ਹੁਣ ਵੀ ਤਾਂ ਹੋਊਗੀ, ਹੁਣ ਆ ਜਾਣ।
ਅੱਛਾ ਜੀ, ਮਨਰੇਗਾ ਦਾ ਕੰਮ
ਹੂੰ। ਉਹ ਵੀ ਛੇ ਦਿਨ ਹੀ ਚੱਲਦਾ, ਮੁੜ ਕੇ ਬੰਦ ਕਰਾ ਦਿੰਦੇ ਆ।
ਸਾਰੇ ਕਿਤੇ ਛੇ ਦਿਨ ਚੱਲਦਾ ਮਾਤਾ ਜੀ?
ਹਾਂਜੀ, ਛੇ ਦਿਨ ਚਲਾ ਕੇ ਮੁੜ ਕੇ ਫੇਰ ਅਸੀਂ
ਸੌ ਦਿਨ ਦਾ ਰੁਜ਼ਗਾਰ ਮਿਲਦਾ ਕਹਿੰਦੇ, ਸਰਕਾਰ ਤਾਂ ਕਹਿੰਦੀ।
ਉਹ ਪੰਜਾਹ ਦਿਨ ਵੀ ਨਹੀਂ ਲਵਾਉਂਦੇ ਸਾਡੇ ਸਾਲ ਦਾ।
ਕਿਵੇਂ ਭਗਵੰਤ ਮਾਨ ਦੀ ਸਰਕਾਰ ਠੀਕ ਹੈ?
ਨਾ ਜੀ, ਜਮਾਂ ਗਲਤ ਹੈ।
ਅੱਛਾ ਜੀ, ਕਿਹੜੀ ਸਰਕਾਰ ਚੰਗੀ ਸੀ?
ਹੂੰ। ਸਾਨੂੰ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਹੀ ਚੰਗੀਆਂ ਸੀ, ਇੰਨਾ ਦੁਖੀ ਤਾਂ ਤੰਗ ਤਾਂ ਨਹੀਂ ਸੀ ਕਰਦੇ ਤਾਂ ਪਹਿਲੀ।
ਪਹਿਲਾਂ ਪਹਿਲਾਂ ਕਹਿੰਦੇ ਸੀ ਪਹਿਲਾਂ ਵਾਲਿਆਂ ਤੋਂ ਦੁਖੀ ਹਾਂ ਅਸੀਂ।
ਨਾ ਜੀ, ਅਸੀਂ ਤਾਂ ਵਧੀਆ ਸੀ ਉਦੋਂ।
ਅੱਛਾ, ਵਧੀਆ ਸੀ ਉਦੋਂ, ਹੁਣ ਫਿਰ ਪਹਿਲਾਂ ਵਾਲੇ ਲਿਆਉਂਗੇ?
ਹੂੰ, ਹਾਂ ਜੀ। ਪਹਿਲਾਂ ਵਾਲੇ ਲਿਆਵਾਂਗੇ ਹੁਣ ਅਸੀਂ।
ਕਿਹੜੀ ਸਰਕਾਰ ਚੰਗੀ ਸੀ, ਅਕਾਲੀ ਦਲ ਕੇ ਸਰ ਕਾਂਗਰਸ?
ਦੋਨੇ ਹੀ ਚੰਗੇ ਸੀਗੇ, ਕਾਂਗਰਸ ਵੀ ਚੰਗੇ ਸੀ ਤੇ ਅਕਾਲੀ ਦਲ ਵੀ ਚੰਗੇ ਸੀ।
ਹੁਣ ਰਲ ਮਿਲਾ ਕੇ ਲੈ ਆਉਂਗੇ ਉਹਨਾਂ ਨੂੰ?
ਹਾਂਜੀ, ਰਲ ਮਿਲ ਕੇ ਲੈ ਆਵਾਂਗੇ।
ਭਗਵੰਤ ਮਾਨ ਤਾਂ ਕਹਿੰਦਾ ਮੈਂ ਇਮਾਨਦਾਰੀ ਵਾਲਾ, ਮੈਨੂੰ ਪਾਉਣਗੀਆਂ ਮਾਤਾ ਵੋਟਾਂ।
ਨਾ ਜੀ, ਅਸੀਂ ਤਾਂ ਉਹਨੂੰ ਪਾਉਂਦੇ ਨੀ, ਨਾ ਅੱਗੇ ਪਾਈ ਅਸੀਂ ਤਾਂ ਵੋਟ ਉਹਨੂੰ।
ਕਹਿੰਦਾ, ਕਹਿੰਦੀਆਂ ਦਵਾਵਾਂ ਹੀ ਬਹੁਤ ਦਿੰਦੀਆਂ ਮਾਤਾਵਾਂ ਮੈਂ।
ਨਾ ਜੀ, ਅਸੀਂ ਤਾਂ ਗਾਲਾਂ ਕੱਢਦੇ, ਦਵਾਵਾਂ ਨਾ ਦਿੰਦੇ।
ਕਾਹਤੋਂ ਜੀ, ਕੀ ਗੱਲ ਮਾਤਾ, ਕਾਹਤੋਂ ਦੁਖੀ ਹੋ ਗਈ?
ਜਦੋਂ ਪੈਨਸ਼ਨ ਹੀ ਨੀ ਲੱਗੀ ਸਾਡੀ ਕੋਈ, ਜਵਾਕ ਨਸ਼ਾ ਕਰੀ ਜਾਂਦੇ ਆ, ਹੈਂ, ਭੋਰਾ ਭੋਰਾ ਜਵਾਕ ਟੀਕੇ ਲਾਈ ਜਾਂਦੇ।
ਹਾਂ ਹਾਂ, ਨਸ਼ਾ ਤਾਂ ਕਹਿੰਦਾ ਬੰਦ ਕਰਤਾ।
ਉਹਨੇ ਤਾਂ ਵਧਾਤਾ।
ਅੱਛਾ, ਪੱਕੀ ਗੱਲ?
ਹਾਂ, ਪੂਰਾ ਗੋਲਾ ਹੋਰ ਜੀ।
ਘਰਾਂ 'ਚ?
ਜੀਭ ਵਾਲੀ ਗੋਲੀ ਜਿਹੜੀ ਆ, ਹਰੇਕ ਜਵਾਕ ਨੇ ਕਾਟ ਬਣਾ ਕੇ ਆਪਦੇ ਉਹ ਲਿਆ ਲਿਆ ਕੇ ਉਹ ਆਮ ਕਰੀ ਜਾਂਦੇ, ਬੰਦ ਇਹ ਕਿੱਥੋਂ ਕਰ ਦੇਣਗੇ?
ਅੱਛਾ ਜੀ,
ਹਾਂ, ਇਹਨਾਂ ਤਾਂ ਸਾਰੇ ਹਸਪਤਾਲਾਂ 'ਚ ਖੋਲ੍ਹਤੀਆਂ।
ਅੱਛਾ ਜੀ, ਇਹ ਤਾਂ ਕਹਿੰਦੇ ਅਸੀਂ ਸੌਖਾ ਕੀਤਾ ਕੰਮ ਥੋੜਾ।
ਹਾਂ। ਨਾ ਜੀ ਨਾ, ਇਹ ਤਾਂ ਦੁਖੀ ਕਰਤੇ ਸਮਾਂ, ਸਾਡੇ ਤਾਂ ਜਨਤਾ ਜਵਾਕ ਮਰੀ ਜਾਂਦੇ ਆ ਲਾ ਲਾ ਟੀਕੇ।
ਹੂੰ ਕਿਵੇਂ ਮਾਤਾ? ਕਹਿੰਦੇ ਪਿੰਡਾਂ ਦੇ ਵਿੱਚੋਂ ਨੌਕਰੀਆਂ ਮਿਲ ਗਈਆਂ, ਕਹਿੰਦੇ ਆਮ ਘਰਾਂ ਨੂੰ ਨੌਕਰੀਆਂ ਮਿਲੀਆਂ ਗਰੀਬਾਂ ਦੇ ਜਵਾਕਾਂ ਨੂੰ। ਤੁਸੀਂ ਗਰੀਬ ਹੋ, ਮਿਲੀਆਂ ਨੌਕਰੀਆਂ?
ਨਾ ਜੀ, ਸਾਡੇ ਤਾਂ ਮੁੰਡੇ ਝੋਨਾ ਲਾਉਂਦੇ ਫਿਰਦੇ ਉਹ ਪਿੰਡ ਛੱਡ ਕੇ।
ਅੱਛਾ ਜੀ, ਹੂੰ
ਹਾਂ, ਪਲੱਸ ਟੂ ਕਰਕੇ ਵਿਚਾਰਾ ਉਹ ਫਿਰਦਾ ਗਾ, ਮੌੜੀ ਝੋਨਾ ਲਾਉਂਦਾ।
ਕਿੰਨਾਂ ਨੂੰ ਨੌਕਰੀਆਂ ਮਿਲਦੀਆਂ ਮਾਤਾ?
ਮੁੱਠਾਂ ਵਾਲਿਆਂ ਨੂੰ।
ਅੱਛਾ ਜੀ,
ਹਾਂ, ਜ਼ਿਮੀਂਦਾਰ ਲੈ ਜਾਂਦੇ ਨੌਕਰੀਆਂ।
ਅੱਛਾ ਜੀ, ਤੇ ਗਰੀਬਾਂ ਨੂੰ ਨਹੀਂ ਮਿਲਦੀਆਂ?
ਹਾਂਜੀ। ਨਾ ਜੀ, ਸਾਡੇ ਤਾਂ ਕੋਈ ਨਹੀਂ ਲੱਗਿਆ ਗਾ ਜੀ।
ਮਾਤਾ, ਵੱਡੇ ਵੱਡੇ ਬੋਰਡ ਲੱਗੇ ਪਏ, ਕਹਿੰਦੇ ਨੌਕਰੀਆਂ ਗਰੀਬਾਂ ਨੂੰ ਮਿਲੀਆਂ।
ਕੀ ਪਤਾ ਕਿਹੜੇ ਪਿੰਡ ਲਾ ਦਿੱਤੀਆਂ ਦੇ ਦਿੱਤੀਆਂ ਗਰੀਬਾਂ ਨੂੰ ਨੌਕਰੀਆਂ ਉਹਨਾਂ ਨੇ। ਹਾਂ, ਸਾਡੇ ਪਿੰਡ 'ਚ ਤਾਂ ਕੋਈ ਨਹੀਂ ਆਇਆ ਗਾ।
ਕੋਈ ਨਹੀਂ ਆਇਆ ਤੁਹਾਡੇ ਪਿੰਡ 'ਚ?
ਕੋਈ ਨਹੀਂ ਲੱਗਿਆ ਵਿਚਾਰਾ ਇਹ।
ਐਮ ਐਲ ਏ ਮਿਲਣ ਆਇਆ ਤੁਹਾਨੂੰ?
ਨਾ ਜੀ, ਜਮਾਂ ਨਹੀਂ ਆਇਆ ਤਾਂ ਐਮ ਐਲ ਏ ਤਾਂ ਭਾਈ ਜਦੋਂ ਵੋਟਾਂ ਲੈ ਲੈਣ ਆਇਆ ਸੀ ਉਦੋਂ, ਉਦੋਂ ਬਾਅਦ ਆਇਆ ਹੀ ਨਹੀਂ ਉਹ ਤਾਂ।
ਅੱਛਾ, ਭਗਵੰਤ ਮਾਨ ਕਹਿੰਦਾ ਮੇਰੇ ਐਮ ਐਲ ਏ ਜਾਂਦੇ ਆ ਪਿੰਡਾਂ ਦੇ ਵਿੱਚ, ਘਰਾਂ ਦੇ।
ਹੂੰ। ਨਾ ਜੀ, ਕੋਈ ਨਹੀਂ ਆਉਂਦਾ ਗਾ। ਉਹ ਤਾਂ ਆਂਦਾ ਸੀਗਾ ਮੈਂ ਭਲਾ ਰਾਤ ਨੂੰ ਸੱਦੋ, ਰਾਤ ਨੂੰ ਵੀ ਆਉਣਗੇ। ਉਹ ਦਿਨੇ ਵੀ ਨਹੀਂ ਆਉਂਦੇ ਕਿ ਰਾਤ ਨੂੰ ਤਾਂ ਆਉਣਾ ਹੀ ਕਿਹਨੇ ਹੈ।
ਹਾਂ, ਅੱਛਾ ਜੀ, ਰਾਤ ਨੂੰ ਆ ਜਾਂਦੇ ਹੋਣਗੇ ਸੱਥਾਂ ਦੇ ਵਿੱਚ, ਕਹਿੰਦੇ ਚੱਲਦੀ ਹੈ।
ਹਾਂਜੀ। ਕੀ ਪਤਾ ਕਿਹਦੇ ਕੋਲੇ ਆਉਂਦੇ ਹੋਣਗੇ।
ਅੱਛਾ ਜੀ,
ਗਰੀਬ ਤਾਂ ਦੁਖੀ ਹੁੰਦੇ ਹੈਗੇ, ਜਾ ਕੇ ਲੈਣਾ ਚ ਲੱਗ ਕੇ ਜਿਹੜੀ ਕਣਕ ਪੰਜ ਕਿੱਲੋ ਦਿੰਦਾ ਉਹ ਵੀ ਲੈ ਮਸਾਂ ਲੈ ਕੇ ਆਉਂਦੇ ਆਂਦੇ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਡੀਪੂ ਹੋਡਰਾ ਕਾਂ ਕਹਿੰਦੇ ਆ।
ਗਰੀਬਾਂ ਦੀ ਸਰਕਾਰ ਲੱਗਦੀ ਹੈ ਤੁਹਾਨੂੰ?
ਨਾ ਜੀ, ਸਾਡੀ ਗਰੀਬ ਸ- ਕੋਈ ਸਰਕਾਰ ਨਹੀਂ, ਇਹ ਤਾਂ ਬਸ ਤਕੜਿਆਂ ਦੀਆਂ ਸਰਕਾਰਾਂ।
ਵੋਟਾਂ ਤੁਹਾਡੀਆਂ ਸਾਰਿਆਂ ਤੋਂ ਵੱਧ।
ਹਾਂਜੀ, ਵੋਟਾਂ ਸਾਡੀਆਂ ਹੀ ਹੁੰਦੀਆਂ ਜੀ।
ਠੀਕ ਹੈ।
ਹਾਂ ਜੀ, ਅਸੀਂ ਵੋਟਾਂ ਪਾਵਾਂਗੇ ਤਾਂ ਜਿੱਤਣਗੇ, ਨਹੀਂ ਜਿੱਤ ਨਹੀਂ ਸਕਦੇ ਇਹ।
ਅੱਛਾ, ਫਿਰ ਹੁਣ ਕੀ ਮਨ ਬਣਾ ਲਿਆ?
ਹਾਂਜੀ। ਹੂੰ। ਹੁਣ ਮਨ ਕੀ ਬਣਾ, ਹੁਣ ਹੁਣ ਪਾਵਾਂਗੇ ਜਿਹੜਾ ਕੋਈ ਸਾਨੂੰ ਸਹੂਲਤ ਦੇਊਗਾ।
ਅੱਛਾ, ਹਾਂਜੀ ਬਾਪੂ ਜੀ, ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਅੱਜ ਬੈਠੇ ਹੋ ਧਰਨੇ ਤੇ ਫਿਰ?
ਧਰਨੇ 'ਤੇ ਤਾਂ ਬੈਠਣਾ ਹੀ, ਆਉਣਾ ਹੀ ਪੈਂਦਾ ਜੀ ਜਦੋਂ ਕਿਸੇ ਦੀ ਤਕਲੀਫ ਹੋਵੇ।
ਕੀ ਗੱਲ, ਕੀ ਤਕਲੀਫ ਹੈ ਜੀ?
ਤਕਲੀਫ ਆ, ਨਜਾਇਜ਼ ਕੇਸ ਪਾਈ ਜਾਂਦੇ ਆ।
ਅੱਛਾ, ਇਮਾਨਦਾਰ ਸਰਕਾਰ ਆ, ਤੁਸੀਂ ਕਹਿੰਦੇ ਹੋ ਨਜਾਇਜ਼ ਪਾਉਂਦੇ ਆ ਜੀ।
ਨਜਾਇਜ਼ ਹੀ ਪਾਈ ਜਾਂਦੇ ਆ, ਹੁਣ ਜਨਤਾ ਨੂੰ ਕਿਹੜਾ ਪਤਾ ਨਹੀਂ।
ਹਾਂਜੀ,
ਉਹ ਜਨਤਾ ਨੂੰ ਕਿਹੜਾ ਪਤਾ ਨਹੀਂ, ਨਜਾਇਜ਼ ਹੀ ਪਾਉਂਦੇ ਪੁਲਿਸ ਵਾਲੇ।
ਜਨਤਾ ਨੇ ਵੋਟਾਂ ਪਾਈਆਂ, ਬਾਨਵੇਂ ਐਮਐਲਏ ਜਿਤਾਏ ਆ ਜੀ ਬਾਪੂ ਜੀ।
ਹੈਂ?
ਬਾਨਵੇਂ ਐਮਐਲਏ ਜਿਤਾਤੇ, ਆਮ ਘਰਾਂ ਦੀ ਸਰਕਾਰ ਹੈ ਕਹਿੰਦੀ।
ਅੱਛਾ।
ਹਾਂਜੀ, ਮਿਲਦੇ ਐਮਐਲਏ ਤੁਹਾਨੂੰ ਕਦੇ?
ਨਾ ਨਾ, ਕਿਸੇ ਨੇ ਨਹੀਂ ਪੁੱਛਿਆ।
ਕਿਸੇ ਨੇ ਨਹੀਂ ਪੁੱਛਿਆ?
ਇਹ ਤਾਂ ਲਾਰੇ ਲਾਉਂਦੇ ਹੁੰਦੇ ਆ।
ਲਾਰੇ ਲਾਉਂਦੇ ਹੁੰਦੇ ਆ।
ਹੂੰ।
ਕਿੰਨੀ ਉਮਰ ਹੋ ਗਈ ਬਾਪੂ ਜੀ?
ਉਮਰ ਹੋ ਗਈ ਦੂਜਾ ਨੱਬੇ ਸਾਲ ਹੋ ਗਈ।
ਨੱਬੇ ਸਾਲ ਦੀ ਉਮਰ ਹੋ ਗਈ। ਕਿਵੇਂ ਲੱਗਦਾ ਕਿਹੜੀ ਸਰਕਾਰ ਚੰਗੀ ਸੀ?
ਸਰਕਾਰ ਤਾਂ ਪੁਰਾਣੀ ਚੰਗੀ ਹੈ।
ਹਾਂਜੀ, ਪੁਰਾਣੀ ਕਿਹੜੀ ਸਰਕਾਰ ਸੀ ਉਹਨਾਂ ਚੋਂ ਚੰਗੀ?
ਪੁਰਾਣੀ। ਹੂੰ। ਬਾਦਲ ਨੇ ਤਾਂ ਕੁਛ ਕਰਿਆ ਨਹੀਂ ਸੀ ਉਦੋਂ, ਕੋ- ਕਣ ਇਹਨੇ ਤਾਂ ਕੋਈ- ਹੁਣ ਤਾਂ ਦੂਜਾ ਕਣਕ ਵੀ ਇਹਨਾਂ ਨੇ ਪੰਜ ਕਿੱਲੋ ਤੇ ਕਰਤੀ। ਬਾਦਲ ਨੇ ਤਾਂ ਬਾਦਲ ਨੇ ਤਾਂ ਸਹੀ ਕਰਿਆ ਸੀ ਕੰਮ, ਇਹਨੇ ਬਹੁਤ ਗਲਤ ਕਰਿਆ।
ਅੱਛਾ ਜੀ। ਅੱਛਾ, ਕਾਰਡ ਚਲਾਤੇ ਸੀ ਗਰੀਬਾਂ ਦੇ, ਇਹਨਾਂ ਨੇ ਕੱਟਤੇ।
ਹੂੰ ਹੂੰ। ਇਹਨਾਂ ਨੇ ਕੱਟਤੇ।
ਇਹਦਾ ਕਹਿੰਦੇ ਕੱਟੇ ਹੀ ਧਨਾੜ ਲੋਕਾਂ ਦੀ ਅਸੀਂ।
ਨਾੜ ਲੋਕਾਂ ਦੇ ਨਾ ਕੱਟੇ ਉੱਥੇ ਉੱਥੇ ਜਦੋਂ ਜਾ ਕੇ ਗਰੀਬ ਗਰੀਬਾਂ ਨੂੰ ਕਹਿੰਦੇ ਸਾਡੇ ਤਾਂ ਤੁਹਾਡੇ ਤਾਂ ਪੰਜ ਕਿੱਲੋ ਹੀ ਆਏ।
ਹਾਂ, ਅੱਛਾ ਜੀ, ਪੰਜ ਕਿਲੋ ਹੈ।
ਹੂੰ।
ਤੁਹਾਨੂੰ ਲੱਗਦਾ ਇਹ ਆਮ ਲੋਕਾਂ ਦੀ ਸਰਕਾਰ ਆ? ਕਹਿੰਦੇ ਸੀ ਅਸੀਂ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਐਮਐਲਏ ਬਣਾਤਾ। ਐਮਐਲਏ ਮਿਲ ਜਾਂਦੇ ਆ ਤੁਹਾਨੂੰ ਜਿਹੜੇ ਆਮ ਘਰਾਂ ਦੇ ਲੱਗਦੇ?
ਧੱਕਾ ਨਹੀਂ ਕਰਦੇ, ਲਾਰੇ ਲਾਉਂਦੇ ਆ ਸਾਰੇ। ਆ ਉਹਦੇ ਮੁੰਡੇ ਨੇ ਪੁੱਛਿਆ ਸੀ ਕਿ ਤੁਸੀਂ ਸਾ ਕਿਸੇ ਦਾ ਕੰਮ ਕਰਦੇ ਵੀ ਹੈ?
ਸਾਰੇ ਲਾਰੇ ਲਾਉਂਦੇ। ਹੂੰ।
ਕਹਿੰਦਾ ਲਾਰੇ ਹੀ ਹੁੰਦੇ ਸਾਡੇ ਤਾਂ।
ਅੱਛਾ ਜੀ, ਪਹਿਲਾਂ ਵਾਲੇ ਲੀਡਰ ਲਾਰੇ ਲਾਉਂਦੇ ਸੀ, ਹੁਣ ਵਾਲੇ ਤਾਂ ਨਹੀਂ ਲਾਉਂਦੇ?
ਹੂੰ। ਨਾ, ਹੁਣ ਵਾਲੇ ਹੁਣ ਵਾਲੇ ਵੀ ਲਾਉਂਦੇ ਆ।
ਹਾਂ। ਅੱਛਾ
ਇਹ ਤਾਂ ਤਾਂ ਦੂਜਾ ਕੱਲੀ ਦਾ ਆ ਬਰੇਤੀ ਦੇ ਹੀ ਲੋਟ ਆਇਆ ਭਗਤ ਮਾਨ ਤੋਂ ਤਾਂ ਆਪਦਾ ਬਰੇਤੀ ਦੇ ਹੀ ਕੱਲੀ ਦਾ, ਕਿਸੇ ਦਾ ਨਹੀਂ ਕਰਿਆ ਨਹੀਂ।
ਅੱਛਾ। ਹੂੰ। ਕਿਸੇ ਦਾ ਨਹੀਂ ਕਰਿਆ, ਪੱਕੀ ਗੱਲ ਆ?
ਹੂੰ, ਕਿਸੇ ਨਾ ਨਾ, ਕਿਸੇ ਦਾ ਕੰਮ ਨਹੀਂ ਕਰਿਆ, ਬਰੇਤੀ ਦੇ ਕਰਿਆ ਆਪਦੀ ਦਾ।
ਅੱਛਾ ਜੀ। ਹਾਂਜੀ ਭੈਣੇ, ਕਿਵੇਂ ਸਰਕਾਰ ਠੀਕ ਹੈ?
ਸਰਕਾਰ ਜੀ ਠੀਕ ਆ, ਬਸ ਜਿਹੜਾ ਦਿਸੀ ਜਾਂਦਾ ਸਾਰਿਆਂ ਨੂੰ, ਜਿਹੜਾ ਕੁਛ ਹੋਈ ਜਾਂਦਾ ਜੀ।
ਅੱਛਾ ਜੀ।
ਠੀਕ ਹੈ ਨੀ? ਜਿਹੜੀ ਪਹਿਲਾਂ ਵਾਲੀ ਸਰਕਾਰ ਸੀ, ਉਹਨਾਂ ਨੇ ਤੀਹ ਕਿੱਲੋ ਕਣਕ ਦਿੰਦੇ ਸੀਗੇ, ਹੁਣ ਉਹਨਾਂ ਨੇ ਰਹਿੰਦੀ ਖੂੰਹਦੀ ਪੰਜ ਕਿੱਲੋ ਕਣਕ ਦੇਣ ਲੱਗ ਗਏ, ਠੀਕ ਹੈ ਨਾ?
ਹੂੰ।
ਆਹ ਸਰਕਾਰ ਨੇ ਹੁਣ ਜਮੇ ਪੱਠਾ ਪਾਤਾ ਲੋਕਾਂ ਦਾ, ਜਮਾਂ ਪਾਤਾ।
ਪੱਠਾ ਬਾਤਾ। ਪਹਿਲਾਂ ਤੁਸੀਂ ਵੋਟਾਂ ਪਾਈਆਂ ਵੀ ਹਜ਼ਾਰ ਰੁਪਈਆ ਮਿਲੂਗਾ, ਹੁਣ ਕਹਿੰਦੀ ਆਪਾਂ।
ਤੇ ਹਜ਼ਾਰ ਰੁਪਈਆ ਪਾਇਆ ਸੀ ਤੇ ਹਜ਼ਾਰ ਰੁਪਈਆ ਦਿੰਦਾ ਦਿੱਤਾ ਨਹੀਂ ਜਦੋਂ, ਤੇ ਹਜ਼ਾਰ ਰੁਪਈਆ ਜਿੱਤਿਆ ਨਹੀਂ ਵੀਰੇ।
ਅੱਛਾ ਜੀ।
ਜੇ ਹਜ਼ਾਰ ਰੁਪਈਆ ਦਿੰਦੇ ਤਾਂ ਅਸੀਂ ਦੁਬਾਰਾ ਵੋਟਾਂ ਪਾ ਦਿੰਦੇ ਫਿਰ।
ਹਾਂ, ਹੁਣ ਫਿਰ ਪਾਂਗਾ ਨਹੀਂ ਵੋਟਾਂ?
ਨਹੀਂ ਪਾਈਆਂ ਅਸੀਂ।
ਤਾਂ ਹੀ ਕਾਂਗਰਸ ਜਿੱਤ ਗਈ ਹੈ ਨਾ।
ਕਾਂਗਰਸ ਜਿੱਤ ਗਈ।
ਹੁਣ ਫਿਰ ਗਾਂਹ ਨੂੰ ਕਿਵੇਂ?
ਸਾਨੂੰ ਤਾਂ ਇਹ ਮਨਜ਼ੂਰ ਹੈ ਜੀ, ਅਕਾਲੀਆਂ ਦੀ ਸਰਕਾਰ ਦੁਬਾਰਾ ਸਾਨੂੰ ਫੇਰ ਮਨਜ਼ੂਰ ਹੈ।
ਅਕਾਲੀਆਂ ਦੀ ਕਿਉਂ ਸਰਕਾਰ ਚੰਗੀ ਸੀ ਸਰਕਾਰ ਉਹ?
ਅਕਾਲੀਆਂ ਦੀ ਸਰਕਾਰ ਸਾਨੂੰ ਇਸ ਲਈ ਚੰਗੀ ਸੀਗੀ ਵੀ ਜਿਹੜੇ ਕਣਕ ਵਾਲੇ ਕਾਰਡ ਸੀ, ਉਹ ਵੀ ਉਹਨਾਂ ਦੇ ਚਾਲੂ ਕਰੇ ਸੀ ਸਾਡੇ, ਠੀਕ ਹੈ ਨਾ?
ਹੂੰ
ਜਿਹੜੀ ਸ਼ਗਨ ਸਕੀਮ ਸੀ ਕੁੜੀਆਂ ਨੂੰ, ਉਹ ਵੀ ਉਹਨਾਂ ਨੇ ਕਰੀ ਸੀ ਚਾਲੂ, ਠੀਕ ਆ।
ਹੂੰ।
ਹੁਣ ਵਾਲੀ ਸਰਕਾਰ ਨੇ ਸਾਨੂੰ ਕੁਛ ਨਹੀਂ ਕਰਿਆ।
ਕੁਛ ਨਹੀਂ ਬੱਲੇ ਪਾਇਆ।
ਇੱਕ ਸਾਡੀ ਮੰਗ ਇਹ ਰੱਖੀ ਜਾਣੀ ਆ ਵੀ ਜਿਹੜਾ ਸਾਨੂੰ ਹੁਣ ਨਰੇਗਾ ਦਾ ਭੱਤਾ ਦਿੰਦੇ ਆ, ਉਹ ਵੀ ਸਾਨੂੰ ਨਹੀਂ ਭੱਤਾ ਦੇ ਸਕਦੇ, ਪੂਰਾ ਵੀ ਨਹੀਂ ਦਿੰਦੇ ਗੇ। ਉਹ ਵੀ ਛੇ ਦਿਨਾਂ ਦਾ ਕੰਮ ਸਾਨੂੰ ਦੇ ਕੇ ਅਤੇ ਉਦੋਂ ਬਾਅਦ ਕਹਿੰਦੇ ਸਾਡੇ ਸਰਕਾਰ ਕੋਲ ਕੰਮ ਹੈ ਨਹੀਂ ਗਾ, ਸਾਡੇ ਕੋਟੇ 'ਚ ਪੈਸੇ ਖਤਮ ਹੋ ਗਏ। ਇਸ ਕਰਕੇ ਸਾਨੂੰ ਇਹ ਵੀ ਮੰਗ ਹੈ।
ਹੂੰ ਜੀ।
ਬਾਕੀ ਇਹ ਗੱਲ ਹੋਈ ਆ, ਦੂਜੀ ਗੱਲ ਇਹ ਆ ਸਾਡੀ ਵੀ ਜਿਹੜੇ ਲੋਕਾਂ ਨੂੰ, ਗਰੀਬਾਂ ਨੂੰ ਕੱਚੇ ਮਕਾਨਾਂ ਦੇ ਲਈ ਕਿਹਾ ਸੀ ਵੀ ਪੰਜ ਪੰਜ ਮਰਲੇ ਅਸੀਂ ਗਰੀਬ ਜਨਤਾ ਨੂੰ ਥਾਂ ਦੇਵਾਂਗੇ, ਉਹ ਵੀ ਨਹੀਂ ਸਾਨੂੰ ਦਿੱਤੇ, ਅਤੇ ਜਿਹੜੇ ਕੱਚੇ ਟਾਇਲ ਬੱਤਿਆਂ ਵਾਲੇ ਸੀ, ਸਾਨੂੰ ਉਹ ਵੀ ਨਹੀਂ ਦਿੱਤੇ ਗਏ।
ਹੂੰ।
ਕਹਿ ਕੇ ਝੂਠੇ ਲਾਰੇ ਲਾ ਕੇ ਸਾਨੂੰ ਅਤੇ ਵੋਟਾਂ ਪਵਾ ਕੇ ਅਗਲੇ।
ਹੁਣ ਇਹਨਾਂ ਦੇ ਐਮਐਲਏ ਆਉਣਗੇ ਫਿਰ ਦੁਬਾਰੇ ਵੋਟਾਂ ਲੈਣ ਵਾਸਤੇ, ਕਿਵੇਂ ਕਰੋਗੇ ਫਿਰ?
ਅਸੀਂ ਕਿਵੇਂ ਕਰਾਂਗੇ? ਅਸੀਂ ਨਹੀਂ ਵੋਟਾਂ ਪਾਉਣੀਆਂ।
ਨਹੀਂ ਪਾਉਂਦੇ ਵੋਟਾਂ?
ਨਹੀਂ ਪਾਉਣੀਆਂ ਅਸੀਂ।
ਤੇ ਇਹਨਾਂ ਨੇ ਜੇ ਕਹਿਤਾ ਵੀ ਸੌ ਰੁਪਿਆ ਵੱਧ ਦੇ ਦਾਂਗੇ, ਹੁਣ ਗਿਆਰਾਂ ਸੌ ਦੇ ਦਾਂਗੇ, ਹਜ਼ਾਰ ਰੁਪਇਆ ਦਿੱਤਾ।
ਜਿਹੜੇ ਜਿਹੜੇ ਪਹਿ- ਜਦੋਂ ਪਹਿਲਾਂ ਹਜ਼ਾਰ ਰੁਪਈਆ ਹੀ ਨਹੀਂ ਦੇ ਸਕੇਗੇ ਤੇ ਹੁਣ ਗਿਆਰਾਂ ਸੌ ਦੇ ਕੇ ਕਿੱਥੇ ਦੇਣਗੇ ਸਾਨੂੰ?
ਕਹਿੰਦੇ ਪੀਪਾ ਖਾਲੀ ਸੀ ਸਾਡਾ, ਖਜ਼ਾਨਾ ਖਾਲੀ ਸੀ।
ਨਹੀਂ, ਕੋਈ ਗੱਲ ਨਹੀਂ, ਖਾਲੀ ਸੀ ਤਾਂ ਫਿਰ ਹਾਂ।
ਗਿਆਰਾਂ ਸੌ ਇਹੀ ਕਹਿੰਦੇ ਆ ਝਾੜੂ ਵਾਲੇ ਕਰਾਂਗੇ।
ਨਹੀਂ, ਅਸੀਂ ਵੋਟਾਂ ਪਾਉਣੀਆਂ ਨਹੀਂ ਬਸ।
ਹੁਣ ਨਹੀਂ ਆਉਂਦੇ ਝਾਂਸੇ?
ਸਾਨੂੰ ਭਲਾ ਅੱਗ 'ਚ ਵੋਟਾਂ ਪਾਉਣੀਆਂ ਮਨਜ਼ੂਰ ਆ, ਪਰ ਅਸੀਂ ਵੋਟਾਂ ਨਹੀਂ ਅਸੀਂ ਪਾਉਣੀਆਂ।
ਆਮ ਆਦਮੀ ਪਾਰਟੀ ਨੂੰ ਨਹੀਂ।
ਨਹੀਂ ਪਾਉਣੀਆਂ ਅਸੀਂ।
ਠੀਕ ਹੈ। ਕਾਂਗਰਸ ਵਾਲੇ ਕਿਵੇਂ, ਠੀਕ ਹੈ?
ਨਾ, ਸਾਨੂੰ ਕਾਂਗਰਸ ਵਾਲੇ ਵੀ ਨਹੀਂ ਮਨਜ਼ੂਰ ਕੋਈ, ਸਾਨੂੰ ਤਾਂ ਅਕਾਲੀ ਦਲ ਹੀ ਮਨਜ਼ੂਰ ਆ ਬਸ।
ਅਕਾਲੀ ਦਲ ਆਊਗੀ। ਅੱਛਾ ਜੀ।
ਹਾਂਜੀ।
ਹਾਂਜੀ ਬਈ, ਅੱਜ ਧਰਨਾ ਲਾਉਣ ਪਹੁੰਚੇ ਹੋ, ਕੀ ਮਸਲਾ ਕੀ ਹੈ?
ਮਸਲਾ ਜੀ ਇੱਕ ਤਾਂ ਆਹ ਜਿਹੜਾ ਗੋਰਾ ਮੱਤਾ ਤੇ ਇਹਨਾਂ ਨੇ ਕੇ ਅ, ਪਰਚਾ ਪਾਇਆ, ਉਹਦਾ ਮਸਲਾ ਹੈ। ਇੱਕ ਨਰੇਗਾ ਦਾ ਜਿਹੜਾ ਕੰਮ ਛੇ ਦਿਨ ਦੇ ਕੇ ਮੁੜ ਕੇ ਕੰਮ ਨਹੀਂ ਦਿੰਦੇ, ਕਹਿੰਦੇ ਸਾਡੇ ਕੋਲ ਕੰਮ ਹੀ ਹੈ ਨਹੀਂਗਾ।
ਅੱਛਾ ਜੀ।
ਹੂੰ।
ਤਾਂ ਸਰਕਾਰ ਇਮਾਨਦਾਰ ਦੇ ਇਮਾਨਦਾਰੀ ਦੇ ਬੋਰਡ ਲਗਾ ਰਹੀ ਹੈ, ਵੱਡੇ ਵੱਡੇ ਫਲੈਕਸ ਬੋਰਡ ਲਗਾ ਰਹੀ ਹੈ ਕਿ ਸਰਕਾਰ ਸਾਡੀ ਇਮਾਨਦਾਰ ਆ ਤੇ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਤੁਸੀਂ ਕਹਿੰਦੇ ਹੋ ਮਨਰੇਗਾ ਦਾ ਕੰਮ ਹੀ ਨਹੀਂ ਮਿਲ ਰਿਹਾ ਸਾਨੂੰ।
ਨਹੀਂ ਮਿਲਦਾ ਜੀ, ਕਿਤੇ ਕਿਸੇ ਪਿੰਡ ਵੀ ਜਾ ਕੇ ਦੇਖ ਲਓ, ਮਿਲਦਾ ਹੀ ਨਹੀਂਗਾ ਕੰਮ।
ਹੂੰ।
ਛੇ ਦਿਨ ਕਰਾ ਕੇ ਮੁੜ ਕੇ ਕਹਿੰਦੇ ਸਾਡੇ ਕੋਲ ਕੰਮ ਹੀ ਹੈ ਨਹੀਂਗਾ।
ਅੱਛਾ ਜੀ।
ਹਾਂਜੀ।
ਜੀ।
ਕਿਹੜੀ ਇਮਾਨਦਾਰੀ ਹੈ? ਨਾ ਕੋਈ ਜਿਹੜਾ ਨੌਕਰੀਆਂ ਦੇ ਬੋਰਡ ਲਾਏ, ਵੈਸੇ ਹੀ ਲਏ ਆ, ਕਿਸੇ ਸਾਡੇ ਪਿੰਡ ਤੱਕ ਕੋਈ ਨੌਕਰੀ ਮਿਲੀ ਨਹੀਂ।
ਤਰਤਾਲੀ ਹਜ਼ਾਰ ਨੌਕਰੀਆਂ ਵੰਡਤੀਆਂ ਸੀਐਮ ਭਗਵੰਤ ਮਾਨ ਸਟੇਜ ਤੋਂ ਕਹਿੰਦੇ।
ਕੀ ਇਹ ਨਹੀਂ ਪਤਾ ਵੀ ਕਿੱਥੇ ਵੰਡੀਆਂ ਜੀ, ਸਾਡੇ ਤਾਂ ਕੋਈ ਮਿਲੀ ਨਹੀਂ।
ਉਹ ਤਾਂ ਨਾਲ ਵੀ ਬੈਠੇ ਹੁੰਦੇ ਆ, ਉਹਨਾਂ ਤੋਂ ਵੀ ਬੁਲਵਾਉਂਦੇ ਆ ਤੇ ਕਹਿੰਦੇ ਆ ਕਿ ਦਿੱਤੀਆਂ ਹੀ ਗਰੀਬ ਘਰਾਂ ਨੂੰ ਆ, ਜਿਹੜੇ ਗਰੀਬ ਘਰਾਂ ਦੇ ਆ। ਤੁਸੀਂ ਗਰੀਬ ਘਰਾਂ ਚੋਂ, ਕਿਸੇ ਨੂੰ ਮਿਲੀ ਨੌਕਰੀ?
ਨਹੀਂ, ਸਾਡੇ ਪਿੰਡ ਤਾਂ ਮਿਲੀ ਨਹੀਂ ਜੀ ਇੱਕ ਨੌਕਰੀ।
ਅੱਛਾ ਜੀ।
ਹਾਂ, ਨਹੀਂ ਮਿਲੀ ਸਾਡੇ ਪਿੰਡ।
ਜੀ। ਜੀ।
ਪੰਦਰਾਂ ਸੌ।
ਕਿੰਨੀ ਆਉਂਦੀ ਬਾਪੂ ਜੀ?
ਪੰਦਰਾਂ ਸੌ ਪੰਦਰਾਂ
ਪੰਦਰਾਂ ਸੌ ਆਉਂਦੀ ਹੈ। ਹੁਣ ਜੇ ਵਧਾਤੀ, ਕਹਿੰਦੇ ਵਧਾ ਦਾਂਗੇ, ਤੇ ਉਦੋਂ ਵੋਟਾਂ ਪਾ ਦੋਗੇ ਫਿਰ ਇਹਨਾਂ ਨੂੰ?
ਜਮਾਂ ਹੀ ਨਹੀਂ ਪਾਉਂਦੇ ਭਾਵੇਂ ਪੰਜ ਪਾਉਂਦੇ ਹਾਂ, ਅਸੀਂ ਪਾਉਂਦੇ ਨਹੀਂ ਤਾਂ ਕਰ ਪਾਵਾਂਗੇ।
ਹਾਂ, ਪੰਜ ਹਜ਼ਾਰ ਕਰ ਦੇਣ ਤਾਂ ਵੀ ਨਹੀਂ ਪਾਉਂਦੇ? ਅਕਾਲੀ ਦਲ ਨੂੰ ਪਾਉਂਗੇ?
ਹਾਂ, ਕਾਰਡ ਹੀ ਪਹਿਲਾਂ ਸਾਡਾ ਅਕਾਲੀ ਦਲ ਨੇ ਬਣਾਇਆ ਸੀਗਾ।
ਅਕਾਲੀ ਦਲ ਦਾ ਅਕਾਲੀ ਦਲ ਹੁਣ ਆਉਂਦੀ ਨਹੀਂ। ਅਕਾਲੀ ਦਲ ਕਹਿੰਦੇ ਖੇਰੂ ਖੇਰੂ ਹੋ ਗਈ ਆ।
ਚਾਹੇ ਹੋ ਜੀ, ਚਾਹੇ ਹੋ ਜੀ, ਚਾਹੇ ਕਾ ਕਾਂਗਰਸ ਨੂੰ ਪਾ ਦਿਆਂਗੇ ਫਿਰ।
ਹੁਣ ਤਾਂ ਫਿਰ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਰਹਿ ਗਈ। ਅੱਛਾ, ਕਾਂਗਰਸ ਨੂੰ ਪਾਉਂਗੇ।
ਹਾਂ ਹਾਂ।
ਅੱਛਾ, ਠੀਕ ਹੈ ਜੀ।
ਖੇਰੂ ਖੇਰੂ ਹੋ ਗਈ, ਨਾ ਪਾਵਾਂਗੇ ਬਸ ਫਿਰ, ਨਾ ਪਾਵਾਂਗੇ, ਖੇਰੂ ਖੇਰੂ ਹੋ ਗਈ ਤਾਂ।
ਹਾਂਜੀ। ਫਿਰ ਕਿਹੜੀ ਪਾਰਟੀ ਨੂੰ ਪਾਉਂਗੇ ਜੀ?
ਕਿਸੇ ਨੂੰ ਨੀ ਪਾਉਂਦੇ ਫਿਰ ਅਸੀਂ ਜਮਾਂ।
ਫਿਰ ਕੀ ਕਰੋਗੇ ਵੋਟਾਂ ਦਾ?
ਵੋਟਾਂ ਅਸੀਂ ਅੱਗ 'ਚ ਮਚਾ ਦਾਂਗੇ, ਹੋਰ ਕੀ ਕਰ ਦਾਂਗੇ ਬਸ।
ਅੱਛਾ ਜੀ।
ਪਾਉਣੀਆਂ ਹੀ ਨਹੀਂ ਅਸੀਂ ਕਿਸੇ ਨੂੰ।
ਫਿਰ ਆਮ ਆਦਮੀ ਪਾਰਟੀ ਆ ਜੂਗੀ ਜੇ ਤੁਸੀਂ ਅੱਗ 'ਚ
ਤੇ ਕਿਸੇ ਨੂੰ ਵੀ ਨਹੀਂ ਪਾਉਣੀਆਂ ਅਸੀਂ, ਭਲਾ ਕੋਈ ਆ ਤੇ ਕੋਈ ਆ ਜੇ, ਕੋਈ ਨਾ ਆ ਜੇ, ਅਸੀਂ ਵੋਟਾਂ ਪਾਉਣੀਆਂ ਨਹੀਂ। ਤਾਂ ਆਮ ਕਰ ਕਰ ਮਰੀ ਜਾਂਦੇ ਆ ਤੇ ਭੋਰਾ ਭੋਰਾ ਜਵਾਕੜੀਆਂ ਰੰਡੀਆਂ ਹੋਈ ਜਾਂਦੀਆਂ ਗੀਆਂ, ਉਹਨਾਂ ਦਾ ਕੀ ਕਸੂਰ ਆ?
ਤਾਂ ਖਤਮ ਕਰਤਾ ਕਹਿੰਦੇ ਫਲੈਕਸ ਬੋਰਡ।
ਤੇ ਉਹ ਇਹਨਾਂ ਨੇ ਇਹਨਾਂ ਨੇ ਮਾਰੇ ਨੇ ਇਹ ਕਿਹਾ ਸੀਗਾ ਵੀ ਅਸੀਂ ਚਿੱਟਾ ਬੰਦ ਕਰਾਂਗੇ, ਇਹਨਾਂ ਨੇ ਬੰਦ ਨਹੀਂ ਕਰਿਆ, ਇਹਨਾਂ ਨੇ ਵਧਾ ਤਾ।
ਪਿੰਡਾਂ ਦੇ ਵਿੱਚ ਕਿੰਨਾ ਕੁ ਵਿਕਦਾ ਚਿੱਟਾ?
ਬਥੇਰਾ ਵਿਕਦਾ
ਅੱਛਾ ਜੀ।
ਚਿੱਟਾ। ਵੇਚਣ ਵਾਲਿਆਂ ਨੂੰ ਨਾ ਫੜਦੇ, ਫੜ ਕੱਢ ਦਿੰਦੇ ਹੈਗੇ ਫਿਰ।
ਪੁਲਿਸ ਭੇਜਦੇ ਆ ਪਿੰਡਾਂ 'ਚ, ਕਹਿੰਦੇ ਚਿੱਟਾ ਵਿਕਣ ਨਹੀਂ ਦਿੰਦੇ ਅਸੀਂ।
ਹਾਂ, ਤੇ ਵਿਕਣ ਕਿਉਂ ਨਹੀਂ ਦਿੰਦੇ ਹੈਗੇ? ਪੁਲਿਸ ਵਾਲੇ ਤਾਂ ਉਹ ਨਾਲ ਰਲੇ ਹੋਏ ਹੈਗੇ।
ਅੱਛਾ ਜੀ। ਕਿਵੇਂ ਡਰ ਜੇ ਨਾਲ ਬੋਲਿਓ, ਡਰ ਲੱਗਦਾ ਪੁਲਿਸ ਵਾਲੇ?
ਨਾ ਡਰ ਕੇ ਵਾਲੇ ਤਾਂ ਕਹਿੰਦੇ ਡਰ ਇੱਥੇ ਨਹੀਂ ਡਰੇ ਵਾਲੇ ਤਾਂ ਕਿਵੇਂ ਡਰਦੇ? ਨਹੀਂ ਡਰਦੇ ਅਸੀਂ ਪੁਲਿਸ ਵਾਲਿਆਂ ਤੋਂ।
ਚ- ਚਿੱਟਾ ਜਿੰਨਾ ਜਿਹੜੇ ਲੋਕ ਵੇਚਦੇ ਆ, ਉਹਨਾਂ ਨੂੰ ਫੜਨ ਜਾਂਦੇ ਆ ਪੁਲਿਸ ਵਾਲੇ ਕਿ ਨਹੀਂ ਜਾਂਦੇ?
ਨਹੀਂ ਜਾਂਦੇ ਗੇ।
ਸਰਕਾਰ ਤਾਂ ਉੱਪਰੋਂ ਐਕਸ਼ਨ ਤੇ ਐਕਸ਼ਨ ਕਰ ਰਹੀ ਹੈ, ਕਹਿੰਦੀ ਬੰਦ ਕਰਵਾਉਣ ਦੇ ਲਈ ਪੁਲਿਸ ਨੂੰ ਕਹਿ ਰਹੀ ਹੈ।
ਆਮ ਕਰਤਾ, ਗਲੀਆਂ ਦੇ ਵਿੱਚ ਆਮ ਕਰਤਾ ਚਿੱਟਾ।
ਕਹਿੰਦੇ ਅਕਾਲੀ ਦਲ ਵਾਲਿਆਂ ਨੇ ਚਿੱਟਾ ਲਿਆਂਦਾ ਸੀ।
ਕੋਈ ਅਕਾਲੀ ਦਲ ਵਾਲੇ ਨੇ, ਅਸੀਂ ਵੀ ਅਕਾਲੀ ਦਲ ਮੌਕੇ ਅਸੀਂ ਚਿੱਟਾ ਦੇਖਿਆ ਨਹੀਂ ਸੀ, ਜਾਣਦੇ ਨਹੀਂ ਸੀ ਕੀ ਚੀਜ਼ ਹੁੰਦੀ ਹੈ ਚਿੱਟਾ,
ਅੱਛਾ,
ਕੀ ਚੀਜ਼ ਹੁੰਦੀ ਹੈ ਚਿੱਟਾ ਉਦੋਂ।
ਪਿਛਲੀਆਂ ਸਰਕਾਰਾਂ ਵੇਲੇ ਨਹੀਂ
ਨਹੀਂ ਨਹੀਂ ਵੇਖਦਾ ਸੀਗਾ।
ਕਿਵੇਂ ਤੁਸੀਂ?
ਕੇਜਰੀਵਾਲ ਤੋਂ ਇਹਨਾਂ ਨੇ ਮਾਫੀ ਮੰਗੀ ਹੈ, ਜੇ ਉਹਨਾਂ ਨੇ ਅਜੇ ਤੱਕ ਹੈ ਉਹ ਉਹਨੇ ਮਾਫੀ ਮੰਗੀ ਹੈ ਵੀ ਮੈਥੋਂ ਗਲਤੀ ਹੋ ਗਈ, ਜਿਹੜਾ ਕਿ ਉਹਨੇ ਕੇਸ ਪਾਇਆ ਸੀ ਤੇ ਚਿੱਟਿਆ।
ਠੀਕ ਹੈ।
ਉਹ ਤੋਂ ਮ- ਗਲਤੀ ਕਿਉਂ ਮੰਨੀ ਫਿਰ?